ਲਓ ਜੀ, 15 ਕਿਲੋ ਦੁੱਧ। ਅੱਜ ਕਿੰਨੇ ਦਿਨ ਸਹੀ ਹੋ ਗਏ?
ਮਹੀਨੇ ਵਿੱਚ ਕੋਈ ਭੈਣ ਭਰਾ ਦੋ ਚਾਰ ਦਿਨ ਬਾਹਰ ਹੀ ਗਏ ਹੈ, ਵੈਸੇ ਮਹੀਨੇ ਅੰਦਰ ਹੀ ਆ।
ਬਾਕੀ ਆ ਤੁਸੀਂ ਵੇਖ ਸਕਦੇ ਜੇ। ਲਓ ਜੀ, ਠੀਕ ਆ। ਚੱਡਾ ਲੇਵਾ ਮੇਰੇ ਭਰਾ ਇਧਰੋਂ ਮਾਰੋ ਝਾਤ, ਇੱਕ ਵਾਰ ਦਿਖਾ ਦਿਓ ਤਸੱਲੀ ਨਾਲ।
ਲੈ ਲਈ ਬੜੀ ਪੱਧਰ ਹੈ।
ਹਾਂ, ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਬਿਲਕੁਲ ਪੱਟੀ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ। ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਨੂੰ ਜਾਂਦੀ ਹੈ, ਲੌਕਾ ਪਿੰਡ ਬਿਲਕੁਲ ਨਜ਼ਦੀਕ ਨੱਥੂਪੁਰ ਪਿੰਡ ਲਾਗੇ ਆ। ਇਧਰ ਇੱਕ ਪਾਸੇ ਸਰਹਾਲੀ ਮੰਡ ਪਿੰਡ ਥੋੜੀ ਦੂਰੀ ਤੇ ਆ। ਵੀਰ ਸਤਨਾਮ ਸਿੰਘ ਹੁਣਾਂ ਦੇ ਘਰ ਆਏ ਆ ਦੋਸਤੋ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ, ਇਸ ਕਿੱਲੇ ਤੇ। ਅੱਜ ਵੀ ਆਪਾਂ ਤੁਹਾਨੂੰ ਜਿਹੜੇ ਐਨੀਮਲ ਦਿਖਾਉਣੇ ਆ, ਤਕਰੀਬਨ ਕੋਈ 12 ਤੋਂ 13 ਨਗ ਨੇ, ਜਿਨ੍ਹਾਂ ਦੇ ਵਿੱਚ ਮੱਝਾਂ ਵੀ ਆ ਤਕਰੀਬਨ 5 7 ਵਹਿੜਾਂ ਨੇ, ਵਿੱਚੋਂ ਕੋਈ ਤੋਕੜ ਗੱਭਣ ਪਸ਼ੂ ਵੀ ਹੈਗੇ ਆ। ਚਾਹੇ ਮੱਝਾਂ ਦੀ ਗੱਲ ਕਰ ਲਈਏ, ਚਾਹੇ ਵਹਿੜਾਂ ਦੀ, ਸੱਜਰ ਤਾਜ਼ੀਆਂ ਸੂਈਆਂ ਵਹਿੜਾਂ ਵੀ ਮਿਲ ਜਾਣਗੀਆਂ। ਜਿਹੜੇ ਪਸ਼ੂ ਗੱਭਣ ਹੋਏ, ਠੀਕ ਆ ਜੀ, ਉਹ ਆਪਾਂ ਤੁਹਾਨੂੰ ਗੱਭਣ ਵੀ ਵਿੱਚ ਨੋਟ ਕਰਵਾ ਦਿਆਂਗੇ। ਵੀ ਟੋਟਲ ਜਿਹੜੇ 13 ਨਗ ਨੇ, 5 ਮੱਝਾਂ ਝੋਟੀਆਂ, 7 ਵਹਿੜਾਂ। ਪੂਰੀ ਗੱਲਬਾਤ ਕਰਾਂਗੇ। ਕੋਈ ਵੀ ਭਰਾ ਆਪਣਾ ਆਉਂਦਾ ਤੇ ਬਿਲਕੁਲ ਗ੍ਰੈਂਡ ਕੈਰੋਂ ਪੈਲਸ ਆ। ਜਦੋਂ ਤੁਸੀਂ ਕੈਰੋਂ ਵਿਜ਼ਿਟ ਕਰੋਗੇ, ਗ੍ਰੈਂਡ ਕੈਰੋਂ ਪੈਲਸ ਤੋਂ ਇੱਕ ਸਿੱਧੀ ਸੜਕ ਜਿਹੜੀ ਉਹ ਸਤਨਾਮ ਹੋਣਾਂ ਦੀਆਂ ਬਾਈਕਾਂ ਤੇ ਹਵੇਲੀਆਂ ਤੇ ਆ ਜਾਂਦੀ ਹੈ। ਅੱਜ ਤਰੀਕ 30 ਅਗਸਤ, ਸਮਾਂ ਕੋਈ ਦੁਪਹਿਰ ਦੇ 3 ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਹੋਰ ਭਾਜੀ ਠੀਕ ਠਾਕ?
ਵਧੀਆ, ਕਿਰਪਾ ਮਹਾਰਾਜ ਦੀ।
ਹੋਰ ਵੀ ਭਾਜੀ ਠੀਕ ਠਾਕ? ਟਾਈਮ ਤੇ। ਓਕੇ ਵੀਰ ਸਤਨਾਮ, ਜਿੱਦਾਂ ਕਿ ਜ਼ਿਕਰ ਕੀਤਾ ਆਪਾਂ, ਟੋਟਲ 13 ਕ ਆਪਣੇ ਕੋਲ ਪਸ਼ੂ ਆ।
ਹਾਂਜੀ, ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਜਿਹਦੇ ਚੋਂ 5 ਮੱਝਾਂ ਆਪਣੇ ਕੋਲ ਤੇ ਵਹਿੜਾਂ ਦੀ ਗੱਲ ਕਰੀਏ 7 ਵਹਿੜਾਂ ਨੇ, ਇੱਕ ਨੀਲੀ ਰਾਵੀ ਦਾ ਕੱਟਾ ਲੈ ਜਾਂਦਾ ਫਿਰ।
ਹਾਂਜੀ, 7 ਵਜੇ ਕੱਟਾ ਹੀ ਨੀਲੀ ਰਾਵੀ ਬਹੁਤ ਆਉਂਦਾ। ਹਾਂਜੀ ਹਾਂਜੀ।
ਅੱਛਾ ਵੀਰ ਸਤਨਾਮ, ਸ਼ਾਰਟ ਦੇ ਵਿੱਚ ਗੱਲ ਕਰੀਏ ਤੇ ਵਹਿੜਾਂ ਆਪਣੇ ਕੋਲ ਸਾਰੀਆਂ ਸੱਜਰੀ ਸੂਈਆਂ ਜਾਂ ਕੋਈ ਤੋਕੜ ਗੱਭਣ ਵੀ ਆ?
ਇੱਕ ਟੋਕਰ ਕੇ ਬਣਾਈ ਵੀਰ ਜੀ, ਤੇ ਬਾਕੀ ਸੂਈਆਂ ਇੱਕ ਥੋੜੀ ਕੱਚੀ 10-15 ਦਾ ਜੀ, ਦੋ ਮਤਲਬ ਤਿਆਰ ਆ, ਇੱਕ ਥੋੜੀ ਕੱਚੀ ਇੱਕ ਤਿਆਰ ਆ, ਬਾਕੀ ਮਾਲ ਸੋਇਆ ਆ।
ਠੀਕ ਆ, ਠੀਕ ਆ, ਠੀਕ ਆ। ਬਾਕੀ ਮਾਲ ਸਾਰਾ ਸੋਇਆ।
ਹਾਂਜੀ,
ਲਓ ਵੀ ਇਹ ਦੋਸਤੋ ਅੱਜ ਐਨੀਮਲ ਹੋਣਗੇ। ਇੱਧਰ ਇੱਕ ਕੋਈ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਈਏ। ਇੱਧਰ ਵੈਸੇ ਮੱਝਾਂ ਤਾਂ 6-7 ਪਾਉਣੀਆਂ ਸੀ, 2 ਵਿਕ ਗਈਆਂ ਨੇ। 5 ਮੱਝਾਂ ਅੱਜ ਤੁਹਾਨੂੰ ਦਿਖਾ ਦਿਆਂਗੇ। ਇੱਕ ਨੀਲੀ ਰਾਵੀ ਦਾ ਕੱਟਾ ਹੋਊਗਾ, 7 ਵਹਿੜਾਂ ਹੋਣਗੀਆਂ। ਵੱਡੀ ਗਿਣਤੀ ਦੇ ਵਿੱਚ ਪਸ਼ੂ ਆ। ਦੋ ਪਾਰਟ ਦੇ ਵਿੱਚ ਜਾਂ ਦੋ ਭਾਗਾਂ ਦੇ ਵਿੱਚ ਵੀਡੀਓ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਵਹਿੜਾਂ ਨੂੰ ਅਲੱਗ ਤੁਸੀਂ ਦੇਖ ਲਿਆ ਜੇ ਤੇ ਮੱਝਾਂ ਦੀ ਇੱਕ ਵੱਖਰੀ ਅਪਡੇਟ ਪਾ ਦਿਆਂਗੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਸ਼ੁਰੂਆਤ ਵੀਰ ਸਤਨਾਮ ਕਿਹੜੇ ਪਾਸੇ ਕਰਦੇ ਜੀ?
ਟੋਕਰ ਕੇ ਬਣਾਈ ਜੀ ਕਰਨੇ ਜੀ।
ਆ ਜੀ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੋਂ। ਤੋਕੜ ਗੱਭਣ ਵੈੜ ਆ ਤੇ ਕੀ ਵੇਰਵਾ, ਕਿੰਨੇ ਮਹੀਨੇ ਦੀ ਗੱਭ ਹੈ ਵੀਰ?
ਇਹ ਵੀਰ ਜੀ 6 ਮਹੀਨਿਆਂ ਦਾ ਪਲੱਸ ਹੈ ਜੀ, ਪਹਿਲਾ ਸੂਆ ਜੀ, 6 ਦੰਦ ਆ ਤੇ ਦੂਜੇ ਵਾਸਤੇ ਗੱਭਣ ਜੀ, ਤੇ 6 ਕਿਲੋ 6 6.5 ਕਿਲੋ ਤੋਂ ਠੰਡੀ ਪੀ ਵੇਖੋ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਲਓ ਜੀ, 6 ਕਿਲੋ 6.5 ਕਿਲੋ ਦੁੱਧ 5.5 ਮਹੀਨਿਆਂ ਦੀ।
ਹਾਂ ਹਾਂਜੀ, ਨਾ 6 ਤੋਂ ਪਲੱਸ, 6 ਪੂਰੇ ਕੋਈ ਭੈਣ ਭਰਾ ਮੰਨ ਕੇ ਲੈ ਲੇ।
ਲਓ ਜੀ, 6 ਮਹੀਨਿਆਂ ਪੂਰਿਆਂ ਦੀ ਮੰਨ ਕੇ ਤੁਸੀਂ ਸੌਦਾ ਕਰਿਓਗਾ। ਦੂਜੇ ਸੂੰਦੀ ਹੈ ਕਿਵੇਂ?
ਦੂਜੇ ਸੂਹ ਦੀ ਪੂਰੀ ਵੱਛੀ ਵੱਡੀ ਟੈਂਕ ਜਿੱਡੀ ਜੀ।
ਲਓ ਜੀ, ਕੱਦ ਬੁੱਤ ਜੰਪਲ ਮੇਰਾ ਭਰਾ ਤੁਸੀਂ ਆਪੇ ਮਾਰ ਲਓ ਝਾਤ। ਪੂਰੀ ਜੰਮੀ ਪਲੀ ਆ, ਵਧੀਆ ਸੋਹਣਾ ਕੱਦ ਕਾਠ ਆ। ਇੱਧਰ ਬਾਹਰ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਐਂ ਕਰ ਲਓ। ਆ ਲਓ ਕ੍ਰਾਸ ਬਰੀਡ ਦੇ ਵਿੱਚ ਤੇ ਬਾਕੀ ਵਜਨ ਲੋਡ ਬਹੁਤ ਵਧੀਆ ਤੇ 6.5 ਕਿਲੋ ਦੁੱਧ।
ਇਹ ਠੰਡੀ ਵੀ ਜੀ ਬੜੀ ਆ,
ਹਾਂ, ਬਾਕੀ ਬੜਾ
ਚੰਗੀ ਰਿਕਾਰਡ ਵਾਲੀ ਵੱਛੀ, 19-20 ਕਿਲੋ ਦੁੱਧ ਕਰਮਾਂ ਪਹਿਲਾਂ ਨੇ ਭਰਿਆ ਭਲੂਨ ਨੇ।
ਸੱਜਰ ਨੇ ਹੈ।
ਹਾਂਜੀ ਹਾਂਜੀ।
ਸੋ ਸੱਜਰ ਨੇ ਦੁੱਧ ਵੀ ਦੋਸਤੋ ਚੰਗਾ ਚਵਾਇਆ, ਠੀਕ ਆ।
ਹਾਂ
ਹਾਂ ਠੀਕ ਆ ਜੀ, ਠੀਕ ਆ। ਸੋ ਸੱਜਰ ਨੇ ਦੁੱਧ ਵੀ ਚੰਗਾ ਚਵਾਇਆ, 6.5 ਕਿਲੋ ਦੁੱਧ ਇਸ ਵਕਤ। ਬਾਕੀ 6 ਮਹੀਨਿਆਂ ਤੋਂ ਪਲੱਸ ਜਿਹੜਾ ਇਹਨੂੰ ਸਮਾਂ ਹੋ ਗਿਆ। ਆਰਡਰ ਕੁਆਲਿਟੀ ਸੋਹਣੀ ਹੈ, ਬਾਕੀ ਲੇਵੇ ਹਵਾਨੇ ਦੀ ਬੜੀ ਸਾਫ ਸੁਥਰੀ ਆ।
ਹਾਂਜੀ।
ਐ ਨੂੰ ਤੋਰ ਲਓ ਜੀ, ਆ ਲਓ। ਲੈ ਵੀ ਵੀਰ ਸਤਨਾਮ, ਹੁਣ ਤਕਰੀਬਨ ਕੋਈ 3 ਕੁ ਵਜੇ ਦਾ ਸਵੇਰ ਚਵਾਈ ਦਾ ਟਾਈਮ ਕੀ ਸੀਗਾ?
ਚੁਆਈ ਦੇ ਵਿੱਚ 5 ਵਜੇ ਦਾ ਟਾਈਮ ਹੀ ਅੱਜ ਵੀਡੀਓ ਕਰਕੇ ਆਪਣਾ ਜੀ।
ਲਓ ਜੀ, 5 ਕੁ ਵਜੇ ਮਾਰਨਿੰਗ ਚੋਈਆਂ ਚਵਾਈਆਂ ਨੇ, ਕਿਉਂਕਿ 2-3 ਵਜੇ ਦਾ ਟਾਈਮ ਆਪਾਂ ਦਿੱਤਾ ਸੀ ਅੱਜ, ਤੇ 3 ਕੁ ਹੁਣ ਤਕਰੀਬਨ ਜਿਹੜੇ ਆ ਸ਼ਾਮ ਦੇ ਵੱਜਣ ਡਏ ਆ।
ਹਾਂਜੀ,
ਥੋੜਾ ਮੀਂਹ ਬਰਸਾਤ ਦਾ ਮੌਸਮ ਆ, ਉਸ ਹਿਸਾਬ ਨਾਲ ਆਪਾਂ ਥੋੜੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਵੀ ਪਸ਼ੂ ਤਿਲਕਣ ਨਾ, ਤੇ ਕਿਉਂਕਿ ਹੈਵੀ ਬਾਡੀ weight ਆ, ਵਜਨ ਲੋਡ ਵਾਲੇ ਪਸ਼ੂ ਆ, ਤੇ ਥੋੜਾ ਤਰੀਕੇ ਨਾਲ ਆਪਾਂ ਤੋਰ ਦਿਆਂਗੇ, ਠੀਕ ਆ ਜੀ।
ਬਹੁਤ। ਹਾਂਜੀ, ਠੰਡੀ ਠੰਡੀ ਦਾ ਕੋਈ ਅੰਤਰ।
ਆ ਬੈਕ ਸਾਈਡ ਤੋਂ ਪੁੱਤ ਦਿਖਾ ਦਿਓ ਇੱਥੋਂ।
ਹਾਂ, ਬਾਕੀ ਸੀਰ ਸਾਗ ਦਾ ਕੋਈ ਅੰਤ ਨਹੀਂ।
ਆਹ ਦੇਖੋ, ਵੰਡ ਵਿਰਲੋ ਚੰਗੀ ਆ, ਗੈਪ ਗੂਪ ਬਹੁਤ ਵਧੀਆ ਆਪਸੀ ਥਾਣਾ ਦਾ।
ਹਾਂ, ਕੋਈ
ਆਹ ਦੇਖੋ ਜੀ,
ਨਹੀਂ ਪੈਂਦੀ।
ਕੋਈ ਗੱਲ ਨਹੀਂ, ਠੀਕ ਆ। ਇਹਦੇ ਮਗਰ ਬੱਚਾ ਬਗੈਰ ਹੀ ਹੈ ਨਾ।
ਹਾਂ ਹਾਂ, ਇਦਾਂ ਇਦਾਂ ਮਿਲਦੀ ਵੀਰ ਜੀ, ਇਦਾਂ ਖੁਰਲੀ ਦੇ ਮਤਲਬ ਮੰਗਾ ਪਾ ਕੇ ਬਹਿ ਕਰ ਮੇਰੇ ਭਾਈ।
ਤੇ ਵੀਰ ਸਤਨਾਮ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ? ਮੁੱਲ ਕੀ ਕਰਦੇ ਆ?
ਮੁੱਲ ਭਾਈ ਵੀਰ ਜੀ ਵੱਛੀ ਜਿੱਡੀ ਪਲੀ ਪੁਲੀ ਭਾਵੇਂ ਮਤਲਬ 45 46 ਕਰ ਲਈਏ ਜੀ, ਮੁੱਲ ਤੁਹਾਨੂੰ ਉਹਦਾ ਆਪਣਾ ਜਾਇਜ਼ ਜਿਹਦਾ 42,000 ਦੀ ਪਹੁੰਚ ਕਰ ਦਾਂਗੇ।
ਹਾਂ ਜੀ,
ਹਾਂ, ਪੂਰੇ 42 ਪਹੁੰਚ ਕਰਦਾ।
42,000 ਦੀ ਵਿੱਚੋਂ ਕੋਈ ਇੱਕੋ ਇੱਕ ਮਾਨਤਾਨ ਕਰਕੇ ਜਾਇਜ਼ ਜਾਇਜ਼ ਗੱਲਬਾਤ।
ਛੋਟੇ ਛੋਟੇ ਰੇਟ ਰੱਖੇ ਆ ਜੀ।
ਹਾਂਜੀ, ਕਰਦੀ ਕੋਈ ਕਸਰ ਕੱਢ ਦਈਏ।
ਬਾਕੀ ਵੀਰ ਨੂੰ ਪੁੱਛ ਲਓ ਜੀ।
40,000 ਦੀ ਫਾਈਨਲ ਹੀ ਹੈ ਬਸ। ਲਓ ਵੀ 40,000 ਦੀ ਵੈੜ ਮਿਲ ਜੂਗੀ। ਸਮਾਂ ਕਰਮ ਵਾਲੀ ਖਿੱਚ ਕੇ ਲੈ ਗਈ ਆ, 6 ਮਹੀਨਿਆਂ ਤੋਂ ਪਲੱਸ ਸਮਾਂ ਹੋ ਗਿਆ ਇਹਨੂੰ ਗੱਭਣ ਦਾ। ਬਾਕੀ ਮੱਝਾਂ ਵਰਗੀ ਪਲੀ ਪਲੀਤੀ ਆ।
ਹਾਂ, ਵੱਛੀ ਗਾੜੀ ਬਰਾ ਕੋਈ ਜਦੋਂ
2 ਮਹੀਨੇ ਸਾਹਮਣੇ 65,000 ਦੀ ਵੱਛੀ।
ਹਾਂ, ਨਹੀਂ ਗਾਂ ਕਰਮਾ ਸਮਾਂ ਵੀ ਚਲੋ ਚੰਗਾ ਆ ਜੇ।
ਗਾੜੀ ਰੋਕੀ ਹੈ। ਹਾਂਜੀ ਹਾਂਜੀ
ਛੋਟੀ ਥੋੜਾ ਕਿਤੇ ਵੇਖੋ।
ਵਜਨ ਲੋਡ ਬਹੁਤ ਆ, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਆ, ਵਜਨ ਲੋਡ ਬੜਾ ਬਹੁਤ ਜੰਪਾ ਲੱਗਾ ਮੇਰਾ ਭਰਾ, ਕੋਈ ਛੱਡਦਾ ਨਹੀਂਗਾ, ਸਿਰਫ 40,000 ਦੀ।
ਹਾਂਜੀ।
ਇੱਧਰ ਵੀਰ ਸਤਨਾਮ ਸੈਕਿੰਡ ਨੰਬਰ ਤੇ ਆਹ ਬੱਚੀ ਆਪਣੇ ਕੋਲ ਆ,
ਹਾਂਜੀ, ਇਹ ਵੀ ਜੀ ਮਤਲਬ ਕੋਈ ਦੂਜਾ ਸੂਆ ਮਾਲੇ ਭੈਣ ਭਰਾ ਤੀਜਾ ਮਾਲੇ ਜੀ। ਇਹਨੂੰ ਸੂਈ ਨੂੰ 4 ਕੁ ਦਿਨ ਹੋ ਗਏ ਜੀ।
ਠੀਕ ਹੈ ਜੀ। ਮਗਰ ਕੀ ਇਹਦੇ?
ਇਹ ਵੱਛਾ ਜੀ।
ਮਗਰ ਬੱਚਾ
ਹਾਂ, ਇਹ ਮਗਰਲੇ ਸਾਲ ਦੀ ਤੇਲ ਹੀ, ਇਹਦੇ 13-14 ਕਿਲੋ ਬੋਲਾ ਤਿਆਰ ਹੈ ਥੱਲੇ ਕਵੈਰੀ ਵਾਲੇ ਮਗਰਲੇ ਜੀ।
ਬਹਿਣੀ ਵਾਲਾ, ਬਹਿਣੀ ਵਾਲਾ, ਇੱਕ ਬਹਿਣੀ ਵਾਲੇ, ਇੱਕ ਬਹਿਣੀ ਵਾਲੇ ਮਗਰਲੇ ਥਾਂ ਦੀ ਦੋਸਤੋ ਤੇਲਾ ਜਿਹੜਾ ਉਲਟ ਬਹਿਣੀ ਵਾਲਾ ਮਗਰਲਾ ਥਾਣਾ, ਉਹ ਥਣੋਂ ਤੇਲਾ।
ਹਾਂਜੀ ਹਾਂਜੀ, ਗੋਲਡ ਬਹਿਣੀ ਵਾਲਾ। ਹਾਂਜੀ
ਅੱਜ ਦਿਨ ਦੱਸਿਆ ਕਿਨੇ 4
ਹਾਂਜੀ ਹਾਂਜੀ, ਆਹ ਬੱਚੇ 3-4 5 ਦਿਨ ਹੋ ਗਏ।
3-4 ਦਿਨ ਹੋ ਗਿਆ। ਬੋਲਾ ਕਿੰਨਾ ਦੇ ਥੱਲੇ?
13 ਕਿਲੋ ਜੀ ਤਿਆਰ ਹੋਈ ਨੈਟ ਬੋਲਾ।
13 ਕਿਲੋ ਬੋਲਾ, ਵੱਡੇ ਕੱਦ ਦੀ ਆ, 13 ਕਿਲੋ ਬੋਲਾ।
ਹਾਂ,
ਤਿੰਨਾਂ ਥਣਾਂ ਦੀ ਆਪਾਂ ਗੱਲ ਕਰਦੇ ਪਏ ਆ, ਠੀਕ ਆ ਜੀ, ਕਿਉਂਕਿ ਤਿੰਨਾਂ ਥਣਾਂ ਦੇ ਵਿੱਚ ਹੀ ਜਾਣਾ ਕਰਮਾਂ ਵਾਲੀ ਨੇ।
ਬਹੁਤ ਵੱਡੀ ਵੱਛੀ ਹੈ, ਜਿਹੜਾ ਸਾਂਦੀ ਥੋੜੀ ਬਾਜੂ ਜਿਹੀ ਨੂੰ ਅੰਤ ਬੰਨਾ ਕੋਈ ਨਹੀਂ, ਫਿਰ ਚਵਾਪ ਸਵਾ ਤਿੰਨਾਂ ਥਾਂ ਬਹੁਤ ਸੋਹਣਾ ਲੱਗਾ ਜੀ।
ਆ ਬਾਕੀ ਬਾਹਰ ਵੇਖੋ ਜੀ, ਨੁਕਰੀ ਘੋੜੀ ਆ ਕਰਮਾਂ ਵਾਲੀ, ਠੀਕ ਆ ਜੀ।
ਨੁਕਰੀ ਘੋੜੀ। ਹਾਂ,
ਵੱਡੇ ਕੱਦ ਕਾਠ ਦੇ ਵਿੱਚ ਆ, ਉਹ ਲੇਸ ਲੱਗੂਗੀ ਲੱਗੂਗੀ, ਕਿਉਂਕਿ ਤਿਲ ਆ ਤੇ ਲੇਸ ਤਾਂ ਲੱਗੂਗੀ। ਬਾਕੀ ਚੌਂ ਥਣਾਂ ਦੇ ਵਿੱਚ ਹੁੰਦੀ ਤੇ ਚੱਲ ਸਾਰੇ ਭਰਾ ਆਪਣੇ ਖਿਡਾਰੀ ਆ, ਪਤਾ ਹੀ ਆ ਵੀ ਕਿੰਨੇ ਦੀ ਸ਼ੈ ਹੋਣੀ ਚਾਹੀਦੀ ਆ।
ਲੇਵੇ ਲੂਵੇ ਦੀ ਬੜੀ ਪੱਕੀ ਹੈ ਇਹ। ਹਾਂ ਹਾਂਜੀ,
ਆਰਡਰ ਕੁਆਲਿਟੀ ਮਾਰੋ ਝਾਤ, ਵਿਰਲ ਵੰਡ ਦੇਖੋ, ਬਾਕੀ ਤੁਹਾਡੇ ਸਾਹਮਣੇ ਤਿੰਨੇ ਥਣ ਇਸ ਵਕਤ 12 13 12 13 ਕਿਲੋ ਬੋਲਾ।
13 ਕਿਲੋ ਨੂੰ ਵਧੀਆ ਚਵਾ ਕੇ ਦੇਵਾਂਗੇ, ਭੈਣ ਭਰਾ ਇੱਥੇ ਆਊ, ਕੋਈ ਗੱਲ ਨੀ।
ਬਹੁਤ ਖੂਬਸੂਰਤ ਆ, ਬੜੀ ਨਿੱਗਰ,
ਵੱਡੀ ਹੈ ਵੇਖੋ, 13 ਕਿਲੋ ਚ ਆਪਾਂ ਨੂੰ ਪਤਾ ਵੀ ਇਹ ਮਤਲਬ 16-17 ਕਿਲੋ ਵਾਲੀ ਹੈ ਜੀ।
ਬਿਲਕੁਲ ਨਿੱਗਰ ਪਿੰਡੇ ਦੀ ਆ, ਪੂਰਾ ਵਜਨ ਲੋਡ ਆ ਮੇਰੇ ਭਰਾਵੋ, ਤਸੱਲੀ ਨਾਲ ਦੇਖ ਲਓ।
ਹੈ ਹਾਂ, ਨਿੱਕੇ ਪਿੰਡ ਦੀ ਆ। ਹਾਂ,
ਆ ਮਾਰੋ ਝਾਤ, ਮਗਰ ਬੱਚਾ ਵੀ ਆ, ਬੱਚਾ ਵੀ ਪੁੱਤ ਦਿਖਾ ਦੇ, ਉਹ ਬੱਚਾ ਵੀ ਦਿਖਾ ਦੀ ਮਗਰ।
ਵੱਛਾ ਜੀ। ਹਾਂ,
ਬਾਕੀ ਇਧਰੋਂ ਦਿਖਾ ਦੇ ਬਹਿਣੀ ਵਾਲੇ ਪਾਸੇ। ਆਹ ਦੇਖੋ, ਆਹ ਲਓ, ਆਹ ਦੇਖੋ ਜੀ, ਠੀਕ ਆ।
ਜਵਾਬ ਬਹੁਤ ਸਮੇਂ ਖਾਣ ਲੱਗਾ ਜੀ।
ਸੋ 12 13 12 13 ਕਿਲੋ ਇਸ ਵਕਤ ਬੋਲਾ, ਅੱਜ ਚੌਥੇ ਦਿਨ ਦੀ ਸੂਈ ਆ।
ਨਹੀਂ ਕੋਈ ਨਹੀਂ।
ਹਾਂਜੀ।
ਕੱਦ ਬਹੁਤ ਵੱਡਾ, ਢਾਂਚਾ ਚੰਗਾ, ਬਿਲਕੁਲ ਸਟ੍ਰੇਟ ਆ, ਉੱਤੋਂ ਬਿਲਕੁਲ ਪੱਧਰ ਇਕਸਾਰ। ਆਹ ਦੇਖੋ ਜੀ,
ਤੇ ਲੇਵਲ ਵੀ ਹੈ ਨਿੱਗਰ ਜੀ।
ਠੀਕ ਆ ਵੀਰੇ। ਲਓ ਵੀ ਚੰਗੀ ਆ ਵੈੜ, ਬਾਕੀ ਚਲੋ ਜਾਇਜ਼ ਮਿਲ ਜੂਗੀ ਅੱਜ।
ਹਾਂਜੀ।
ਉਹ ਜਾਇਜ਼ ਤਾਂ ਹੀ ਮਿਲਣੀ ਆ, ਠੀਕ ਆ ਜੀ, ਕਿਉਂਕਿ ਤਿੰਨ ਥਣ ਤਿਲੜਾਂ ਦੇ ਵਿੱਚ ਜਾਊਗੀ ਤੇ ਮਗਰਲੇ ਥਣ ਦੀ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਮੇਰੇ ਭਰਾ ਤਿੰਨ ਥਣ ਜਿੱਦਾਂ ਮਰਜ਼ੀ ਭਰਾ ਕੇ ਤਸੱਲੀ ਕਰੋ, ਕੋਈ ਕਿਸੇ ਰਕਮ ਦੀ ਭੂਰ ਛਿੱਟਾ ਨਹੀਂ ਹੁੰਦਾ।
ਚੋਣ ਨਾ ਤਿੰਨਾਂ ਥਾਂ ਚਵਾਈ ਵਿੱਚ ਜੀ, ਚਵਾਈ ਤੇ ਬਹੁਤ ਸੋਹਣੀ ਲੱਗੀ,
ਬਾਕੀ
ਜ਼ਿਆਦਾ ਨਹੀਂ ਭਾਈ, 17 18 ਕਿਲੋ ਵੈੜ ਨੇ ਦੁੱਧ ਕੱਢੀ ਆ।
ਤੇ ਸੌਖਾ ਚਵਾ ਜੂਗੀ।
ਦੁੱਧ ਤੇ ਭਰ ਦੇਣਾ ਜੀ ਇਹਦਾ।
ਹਾਂਜੀ ਹਾਂਜੀ, 17 18 ਕਿਲੋ ਰਮਾਨ ਨਾਲ ਦਿੱਤੀ ਆ।
ਹਾਂ, ਵੱਡੀ 24 23 24 ਕਿਲੋ ਵਾਲੇ ਦੁੱਧ ਪੀਲੇ ਸੇ ਚੋਇਆ ਇਸ ਲਈ ਤੇ ਜੋ ਸਾਲ ਦਾ ਬਾਜ ਦੀ ਗੱਲ ਚਵਾ ਦੇ।
ਸਤਨਾਮ ਦੇਵਾਂਗੇ ਕਿੰਨੇ ਦੀ?
ਮੁੱਲ ਬਿਲਕੁਲ ਵਧੀਆ ਛੋਟਾ ਆ, ਇਹਦਾ ਵੀ ਮੁੱਲ ਭਾਵੇਂ 45 ਸ਼ਾਇਦ ਜੋ ਮਰਜ਼ੀ ਹੋਵੇ, 42 ਦੇ ਦਾਂਗੇ, 42 ਦੇ ਦਾਂਗੇ।
42,000 ਦੀ। ਲਓ ਵੀ ਬਿਲਕੁਲ ਛੋਟੇ ਛੋਟੇ ਮੁੱਲ 42, ਪਰ ਆ ਜਿਹੜਾ ਬੈਠਾ ਮਗਰ ਮੇਰੇ
ਚੱਲ 40,000 ਛੱਡ ਦਾਂਗੇ, 39 ਦੀ।
41 ਦੀ, 39 ਦੀ। 40,000 ਦੇ ਵਿੱਚੋਂ 1000 ਮਾਈਨਸ ਲੈਸ ਹੋ ਜੂਗੀ, 39,000 ਦੀ ਮਿਲ ਜੂਗੀ।
ਕੋਈ ਜਾਣਾ ਨਾ ਕਰ ਮਾਮਾ,
1000 ਹੋਰ ਛੱਡ ਦਾਂਗੇ, 36,000 ਦੀ ਦੇ ਦਾਂਗੇ ਬਾਈ।
38,000 ਦੀ, 38,000 ਦੀ,
ਪਰ ਵੈੜ ਬਹੁਤ ਵੱਡੀ ਭਾਈ, ਉਸ ਤਰ੍ਹਾਂ ਵੈੜ 90,000 ਦੀ ਆ।
ਆਹ
40,000 ਦੀ ਆ। ਜਿਹੜੇ ਬਾਜਾ ਮਗਰਲੇ ਥਾਂ ਦੇ ਤਿਲ ਆ ਉਹਦੇ ਕਰਕੇ ਵੈਸੇ 75 80,000 ਦੀ ਪਊਗੀ।
ਬਾਤ ਕਰਕੇ ਫਿਰ ਜਿਹਨੇ ਵੀ ਜਿਹਨੇ
ਭਾਈ ਇਹਨਾਂ ਨਾਲ ਜਿਹੜਾ ਭੈਣ ਭਰਾ ਲੈ ਗਿਆ, ਇਹਨੇ 2 ਮਹੀਨੇ ਪੈਸੇ ਪੂਰੇ ਕਰ ਦੇਣੇ।
ਹਾਂ
ਜਿਹਨੇ ਚੋਣ ਵਾਲੇ ਬਹੁਤ ਜ਼ਿਆਦਾ ਖਰੀ ਆ।
ਬਿਲਕੁਲ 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 ਬਿਲਕੁਲ, ਬਹੁਤ ਵਧੀਆ ਪਰਫੈਕਟ।
ਇਹਨੇ ਬਹੁਤੀ ਚੰਗੀ, ਚੋਣ ਵਾਲੇ ਨੂੰ ਬਾਹਲੀ ਚੰਗੀ ਹੈ ਜਿਹਨੇ ਕਰੇ।
ਅੱਗੇ ਦਿਖਾ ਦਈਏ ਜੀ, ਤੀਜੇ ਨੰਬਰ ਤੇ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ। ਵੀਰ ਸਤਨਾਮ, ਕੀ ਵੇਰਵਾ ਇਹਦਾ?
ਇਹ ਵੀਰ ਜੀ ਵੱਛੀ ਸੂਈ ਨੂੰ ਕੋਈ ਮਹੀਨਾ ਹੋ ਗਿਆ ਹੋਊਗਾ, ਮਤਲਬ 32 35 ਦਿਨ ਭੈਣ ਭਰਾ ਗਿਆ ਲੈਣਾ।
ਹਾਂ
ਇਹਦੇ ਮਗਰ ਵੱਛੀ ਤੇ ਵੱਛੀ ਗਈ ਹੈ ਮਾਰੇ ਦੀ, ਤੇ ਦੁੱਧ ਇਹਦੇ ਕੋਲ ਆਇਆ ਤੇ 15 ਕਿਲੋ ਜੀ।
ਅੱਛਾ ਜੀ, 15 ਕਿਲੋ।
ਹਾਂਜੀ।
ਲਓ ਜੀ 15 ਕਿਲੋ ਦੁੱਧ। ਅੱਜ ਕਿੰਨੇ ਦਿਨ ਸਹੀ ਹੋ ਗਏ?
ਮਹੀਨੇ ਵਿੱਚ ਕੋਈ ਭੈਣ ਭਰਾ ਦੋ ਚਾਰ ਦਿਨ ਬਾਹਰ ਹੀ ਗਏ ਹੈ, ਵੈਸੇ ਮਹੀਨੇ ਅੰਦਰ ਹੀ ਆ।
ਹਾਂ,
ਕੋਈ 35 ਦੇ ਗਿਣ ਲੈਣਾ ਆਪਾਂ ਇਸ ਬਹੁਤ ਜ਼ਿਆਦਾ ਹੋਰ।
ਭਾਜੀ ਜਿਹੜਾ ਬੱਚਾ ਨਹੀਂ ਹੈਗਾ, ਭਾਵੇਂ ਮਹੀਨੇ ਲਾ ਲੇ, ਭਾਵੇਂ ਡੇਢ ਦੀ ਲਾ ਲੇ, ਭੈਣ ਭਰਾ ਹੈ।
ਹਾਂ,
ਦੁੱਧ ਕਿੰਨਾ ਸਹੀ ਹੈ ਇਸ ਵਕਤ?
ਦੁੱਧ 15 ਕਿਲੋ ਚਵਾ ਦਾਂਗੇ।
ਆਪਣਾ ਤਾਂ ਪਤਾ ਹੀ ਆ ਬੱਚੇ ਵਾਲਾ ਕੰਮ।
ਹਾਂ, 15 ਕਿਲੋ ਦੇ ਭੈਣ ਭਰਾ ਭਾਵੇਂ ਕੋਈ ਗਰੰਟੀ ਦੇ ਮੰਗਾਏ ਤਾਂ ਵੀ ਫੁੱਲ ਗਰੰਟੀ ਦੇ ਕੇ ਲਾਂਗੇ।
ਲਓ ਵੀ 15 ਕਿਲੋ ਦੁੱਧ ਮਹੀਨੇ ਦੀ ਮੰਨ ਲਿਓ, ਉੱਤੇ 5 ਦਿਨ ਵੱਧ ਮੰਨ ਲਿਓ, ਘੱਟ ਮੰਨ ਲਿਓ, 15 ਕਿਲੋ ਦੁੱਧ।
ਹਾਂ, ਠੰਡੀ ਧੀਰੀ ਆ ਤੇ ਚਵਾ ਸਮਾਨ ਵੀ ਬਹੁਤ ਸੋਹਣਾ ਲੱਗਾ ਜੀ।
ਆਹ ਵੇਖੋ ਮਾੜੀ ਵਾਲਾ ਚੱਡਾ ਲੇਵਾ, ਬਾਕੀ ਆ ਤੁਸੀਂ ਵੇਖ ਸਕਦੇ ਜੇ। ਵੀਰ ਸਤਨਾਮ, ਚਵਾਈ ਆ ਬਹਿਣੀ ਵਾਲਾ ਪੂਰੇ ਬਰਾਬਰ ਹੋਊਗੀ।
ਓਕੇ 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 ਓਕੇ। ਚਵਾਈ ਦਾ ਵੀ ਹੋਊਗਾ, ਚਵਾਈ ਦਾ ਕੋਈ ਪੰਜੇ ਦਾ ਨਹੀਂ ਲੱਤ ਗਾਂ ਜਾ
ਹਾਂ,
ਉਹ ਲੀਟਰ ਜਿਹਾ ਫੜ ਲੈਂਦੇ ਧਾਰ ਧਾਰ ਤੇ ਮੈਂ ਭੁੰਜੇ ਦੀ ਹੈ।
ਕੋਈ ਨੀ।
ਭੂਰ ਛੱਟਾ ਚੈੱਕ ਕਰਾ ਦਿੰਦੇ ਆ, ਠੀਕ ਹੈ ਜੀ।
ਚਵਾਈ ਦਾ ਵੀ ਜੀ, ਚਵਾਈ ਬਹੁਤ ਸੋਹਣੀ ਲੱਗੀ, ਚਵਾਈ ਦਾ ਮਾੜਾ ਤਾਂ ਬੜਾ ਹੀ ਡੰਗਰ ਲੈਂਦੇ ਨਹੀਂ।
ਆਹ ਦੇਖੋ, ਲਓ ਜੀ, ਠੀਕ ਆ, ਠੀਕ ਆ। 15 ਕਿਲੋ ਇਸ ਵਕਤ ਦੁੱਧ, ਬਾਹਰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਤੇ ਹੈ ਦੂਜਾ ਸੂਆ ਓਰੀਜਨਲ ਹਨਾ।
ਹਾਂਜੀ।
ਲਓ ਬਾਹਰ ਤੋੜ ਕੇ ਦਿਖਾ ਦਿਓ ਜੀ। ਸੋ ਦੂਜਾ ਸੂਆ, 15 ਕਿਲੋ ਦੁੱਧ ਇਸ ਵਕਤ, ਬਿਲਕੁਲ ਛੋਟੀ, ਜਿਵੇਂ ਬਾਟੀ ਆਪਾਂ ਕਹਿੰਦੇ ਬਾਟੀ 'ਚ ਪਾਣੀ ਪਿਆਉਣ ਵਾਲੀ ਆ, ਤੇ ਬਿਲਕੁਲ ਛੋਟੀ ਜਿਹੀ ਫੇਸ ਕੁਆਲਿਟੀ ਆ।
ਮੇਰਾ ਆ ਫੇਸ ਲੱਗਾ ਹੋਇਆ ਬੂਚੀ ਉਹ ਨਿੱਕੀ। ਹਾਂਜੀ।
ਚੱਡਾ ਲੇਵਾ ਮੇਰੇ ਭਰਾ ਇਧਰੋਂ ਮਾਰੋ ਝਾਤ, ਇੱਕ ਵਾਰ ਦਿਖਾ ਦਿਓ ਤਸੱਲੀ ਨਾਲ।
ਲੇਵ ਵੀ ਬੜੀ ਪੱਧਰ ਹੈ।
ਹਾਂ, ਰੰਗ ਬਾਜ ਆ ਕਰਮਾਂ ਦੀ, ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਫੂਸ਼ਨ ਚੰਗਾ ਬੈਠਦਾ। ਬਾਕੀ ਇਧਰੋਂ ਫੇਸ ਵੀ ਤੁਹਾਨੂੰ ਦਿਖਾਵਾਂਗੇ ਤਸੱਲੀ ਨਾਲ। ਇਧਰੋਂ ਸਟੇਟ ਪੜਾ ਆਉਂਦਾ ਇੱਕ ਪਾਸੇ, ਛੋਟਾ ਕੰਨ।
ਨਾ ਭਾਈ ਬਹੁਤ
ਆਹ ਦਿਖਾ ਦਿਓ ਪੁੱਤ, ਥੋੜਾ ਲਾਗਿਓਂ ਦਿਖਾ ਦਿਓ, ਲੇਵਾ ਦਿਖਾ ਦਿਓ ਤਸੱਲੀ ਦੇ ਨਾਲ। ਆਹ ਦੇਖੋ ਜੀ, ਉਦਾਂ ਪੂਰੀ ਸੀਲ ਸਲਾਗਾ, ਕਿਸੇ ਭੈਣ ਨੇ ਚਵਾਈ, ਕੋਈ ਭਰਾ ਨੇ, ਕਿਸੇ ਬਜ਼ੁਰਗ ਨੇ ਫੱਟੀ ਡਾਹ ਕੇ ਚਵਾਈ ਕਰ ਸਕਦੇ।
ਹਾਂਜੀ ਹਾਂਜੀ, ਇਹ ਨਹੀਂ ਭਾਈ ਗਾਂ ਪਾਉਣਾ
ਠੀਕ ਹੈ ਵੀਰੇ, ਠੀਕ ਆ, ਲੈ ਚਲੇ ਗਏ। ਠੀਕ ਆ, 15 ਕਿਲੋ ਦੁੱਧ ਮਹੀਨੇ ਦੀ ਸੂਈ ਆ, ਕਿਉਂਕਿ ਬਗੈਰ ਬੱਚੇ ਹੋ, ਚਲੋ ਹਰੇਕ ਭਰਾ ਨੇ ਦੀ ਸਮਝ ਵੇਖਣੀ ਹੁੰਦੀ ਆ।
ਹਾਂਜੀ ਹਾਂਜੀ।
ਵੇਨ ਸਪੂਨ ਤੇ ਲੇਵੇ ਦੇ ਉੱਪਰ ਕਾਫੀ ਆ। ਹਾਈਟ ਮੀਡੀਅਮ ਤੋਂ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਵੀ ਆਉਂਦੀ ਹੈ ਤੇ ਮੀਡੀਅਮ ਹਾਈਟ ਦੇ ਵਿੱਚ ਵੀ ਆਉਂਦੀ ਹੈ ਕਰਮਾਂ ਦੀ।
ਦੁੱਧ ਦੇ ਵਿੱਚ ਸਾਰੇ ਕੋਲ ਤੁਹਾਨੂੰ ਆਪਣੇ ਕੋਲ ਮਾਲ ਦਿਹਾੜੀ ਡੰਗਦਾ ਆਇਆ ਲਾਵਾ ਦੁੱਧ ਬੱਚੀ 2-4 ਦਿਨ ਟੇਕੀ ਨਾ, ਦਾਣਾ ਦੂਣਾ ਖਾ ਕੇ ਦੁੱਧ ਹੋਰ ਵੱਧ ਜਾਣੇ।
ਹਾਂ ਆ ਠੀਕ ਆ,
ਹੁਣ ਭਾਈ ਮੌਸਮ ਬਦਲ ਗਿਆ, ਹੁਣ ਇਹਨਾਂ ਕਰਮਾਂ ਵਾਲੀਆਂ ਦੁੱਧੋਂ ਵਧਣਾ ਹੀ ਵਧਣਾ, ਗਰਮੀ ਲੰਘ ਗਈ ਆ।
ਹਾਂ ਹਾਂ ਠੀਕ ਆ। ਲੈ ਵੀ ਸਤਨਾਮ, ਮੁੱਲ ਵੀਰੇ ਕੀ ਕਰਦੇ, ਦੇ ਦਈਏ ਕਿੰਨੇ ਦੀ?
ਮੁੱਲ ਦੁੱਧ ਦੇ ਹਿਸਾਬ ਨਾਲ ਭਾਵੇਂ ਮਹਿੰਗਾਈ ਕਰ ਲਈਏ,
ਯੈਸ ਨੋ ਵਾਲਾ ਹੀ ਕਰਨਾ ਆਪਾਂ, ਹਾਂ ਨਾਲ ਹੀ ਕਰਨੀ।
45,000 ਦੀ ਦੇ ਦਈਏ।
45 ਦੀ, ਹੋਰ ਵੀ ਕਸਰ ਕਰ ਦਈਏ
ਹਾਂਜੀ।
40 ਦੀ ਦੇ ਦਿੱਤੀ, 40 ਦੀ 500 ਛੋੜ ਕਰਤਾ
ਹੈ 40,000 ਦੀ। ਹਾਂ, 39.5 ਦੀ ਕੋਈ ਕਰ ਦਈਏ ਵਿੱਚੋਂ ਛੋਟ ਛੱਪਾ ਹੋਰ ਹੈ।
ਸਾਡੇ ਚੱਲ ਯਾਰ ਹੋਰ ਚਲਾ ਹੋਰ ਯਾਰ ਕਰਦਾ।
ਲਓ ਜੀ,
ਇਹਨਾਂ ਭਾਈ ਬੱਚੀ ਬਾਹਲੀ ਚੰਗੀ ਆ, ਜਿਹੜਾ ਵੀ ਲੈ ਜਾਊਗਾ ਨਾ ਕਰਮਾਂ ਵਾਲੀ ਯਾਦ ਕਰੂਗਾ, ਕਿਉਂਕਿ ਤੁਹਾਨੂੰ ਆਪਾਂ ਪਿਛਲੀ ਵੀਡੀਓ ਵੀ ਆਖਿਆ ਕਿ ਬੱਚਾ ਨਹੀਂ ਲਾਉਣਾ, ਜੋ ਮਰਜ਼ੀ ਹੋਵੇ, ਭਾਵੇਂ ਬੱਚਾ ਲਾ ਕੇ 55,000 ਦੀ ਬੱਚੀ ਵੇਚਦੇ।
ਹਾਂ ਉਹ ਨਹੀਂ, ਉਹ ਕਾਹਨੂੰ ਕੰਮ ਜਿਹੜੀ ਅੜੀ ਨਾ
ਹਾਂ, ਆਪਣਾ
ਦੁੱਧ ਬੜਾ ਜੀ।
ਆਪਾਂ ਗੱਲ
ਹਾਂ
ਕੰਮ ਹੈ ਉਹ ਕਰਨਾ ਹੀ ਨਹੀਂ ਤੁਹਾਨੂੰ ਫਿਰ 38.5 ਦੀ ਦੇ
ਹੁਣ 38 ਦੀ ਕਿ 38.5 ਦੀ ਆ? 38.5 ਦੀ। ਚਲੋ ਜੀ, ਅੱਗੇ ਫਿਰ ਸਤਨਾਮ ਆ ਚੌਥੇ ਨੰਬਰ ਤੇ ਵੈੜ ਆਪਣੇ ਕੋਲ ਆ ਗਈ ਵੱਡੀ।
ਹਾਂਜੀ, ਇਹਨੂੰ ਵੀ ਜੀ ਕੋਈ ਸੂਈ ਨੂੰ ਕੋਈ 1.5 ਪੌਣੇ 2 ਮਹੀਨੇ ਹੋਏ ਜੀ।
ਠੀਕ ਆ ਜੀ, ਹਾਂ
ਇਹਦੇ ਕੋਲ 10 ਕਿਲੋ ਦੁੱਧ ਆਈ, 10 ਤੋਂ ਬਾਹਰ ਹੀ ਹੋਊ ਤੇ ਕੋਈ ਭੈਣ 10 ਮੰਨ ਕੇ ਸੌਦਾ ਕਰ ਲਿਆ ਆਪਣੇ।
ਠੀਕ ਹੈ ਜੀ, ਠੀਕ ਆ ਜੀ।
ਹਾਂਜੀ
ਲਓ ਜੀ, ਕਰੋ ਚੈੱਕ, ਇਸ ਵਕਤ 10 ਕਿਲੋ ਦੁੱਧ।
ਹਾਂਜੀ ਹਾਂਜੀ।
ਲਓ ਜੀ, 10 ਕਿਲੋ ਦੁੱਧ, ਵੱਡੀ ਵੈੜ ਆ। ਬਾਕੀ ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ, ਠੀਕ ਆ ਜੀ। ਸੂਬਿਆਂ ਦੇ ਵਿੱਚ ਕੋਈ ਦੂਜਾ ਕੋਈ ਤੀਜਾ ਦੀ ਸਮਝ ਵੇਖ ਕੇ ਬੇਸ਼ੱਕ ਸੌਦਾ ਕਰ ਲਓ।
ਆਹ ਵੀ ਤੀਜਾ ਭੈਣ ਭਰਾ ਮੰਨ ਲੈਣਾ।
ਤੇ ਆਪਾਂ ਦੂਜੇ ਨਹੀਂ ਕਹਿਣਾ।
ਹਾਂ, ਸੋ ਕਿਸੇ ਵੀਰ ਨੂੰ ਤੀਜੇ ਲੱਗਦੀ ਹੈ, ਕੋਈ ਜਦੋਂ ਜਤਾਈ ਨਹੀਂ ਗੀ, ਤੀਜੇ ਆ ਤੇ ਤੀਜੇ ਵੀ ਤੁਸੀਂ ਮੰਨ ਕੇ ਸੌਦਾ ਕਰਿਓ, ਠੀਕ ਆ। ਬਾਕੀ ਤੋਰਾ ਤਾਰਾ ਤੁਸੀਂ ਇਹ ਚੈੱਕ ਕਰ ਸਕਦੇ ਜੇ, ਤੋੜ ਕੇ ਦਿਖਾ ਦੇ ਇੱਕ ਵਾਰੀ ਮਾੜਾ ਤਸੱਲੀ ਨਾਲ। ਲਓ ਜੀ, 10 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਬੱਚਾ ਦੇ ਮਗਰ ਹੈਗਾ ਜੀ, ਬਗੈਰ ਬੱਚਿਓਂ?
ਨਹੀਂ ਜੀ, ਇਹਦੇ ਮਗਰ ਬੱਚਾ ਨਹੀਂ ਮਰ ਗਿਆ,
ਠੀਕ ਆ, ਠੀਕ ਆ। ਮਾੜਾ ਪੈਰ ਜਿਹਾ ਤੇ ਪਾਉਂਦੀ ਆ ਕੋਈ ਪੱਕੀ ਪੁੱਕੀ ਤੇ।
ਬਿਲਕੁਲ ਨਹੀਂ ਲੱਗੀ ਆ ਪੈਰ ਤੇ ਕੋਈ ਗੱਲ ਹੀ ਨਹੀਂ ਨੇ, ਅਰੇ ਨਵਾ ਕੇ ਹੋਣੇ ਆ ਜੇ
ਪਤਾ ਨਹੀਂ ਹੋਣੀ ਆ ਹੋਏ ਜਿਆਦਾ ਨਹਾਉਣ ਨੂੰ ਲੱਗਾ ਜਾ ਕੇ ਰੋੜਾ ਰੋੜਾ ਚੁੱਕ ਗਿਆ
ਠੀਕ ਆ,
ਕੋਈ ਬੀੜਾ ਬੂੜਾ ਹੋ ਗਿਆ ਇਥੋਂ।
ਹਾਂ
ਮੰਮੀ ਦੀ ਭਾਈ ਇਹ ਵੀ
ਹਾਂ। ਲਓ ਵੀ ਠੀਕ ਆ ਜੀ, 10 ਕਿਲੋ ਦੁੱਧ ਬਿਨਾਂ ਬੱਚਿਓਂ ਇਹ ਵੀ ਤੁਹਾਨੂੰ ਵੈੜ ਮਿਲ ਜੂਗੀ। ਜਾਇਜ਼ ਰੇਟ ਆ। ਅਗਲੇ ਪਿਛਲੇ ਥਣਾਂ ਦੀ ਚਵਾਈ ਤੁਸੀਂ ਵੇਖ ਲਓ, ਇਹ ਮਗਰਲੇ ਥਣਾਂ ਤੇ ਇਹ ਅਗਲੇ ਥਣਾਂ ਦੀ ਚੋਣ ਆ ਗਏ।
ਚਵਾ ਬਹੁਤ ਸੋਹਣਾ, ਚਵਾ ਸਾਰੇ ਮਾਲ ਦਾ ਬੜਾ ਗਿਆ।
ਆ ਬਹੁਤਾ ਹੀ
ਮੋਟੀ ਧਾਰ ਆ ਕਰਮਾਂ ਵਾਲੀ ਦੀ, ਗੰਨੇ ਵਰਗੀ। ਲੈ ਵੀ ਓਕੇ ਰਿਪੋਰਟਾਂ ਨੇ, ਬਿਲਕੁਲ ਵੱਡੇ ਕੱਦ ਕਰਦੀ ਏ। ਓਕੇ ਜੀ। ਤੇ ਵੀਰ ਸਤਨਾਮ ਕੀ ਲੈਣ ਦੇਣ ਰਹੂਗਾ?
ਮੁੱਲ ਦਾ ਵੀ ਬਿਲਕੁਲ ਛੋੜਿਆ ਨਾ ਕੋਈ ਇਹਦਾ 35 ਕਰਨਾ ਨਾ ਕੋਈ 36 ਕਰਨਾ, ਇਹ 32,000 ਦੀ ਪਹੁੰਚ ਕਰ ਦਾਂਗੇ।
ਹਾਂ, 32,000 ਦੀ।
ਹਾਂ, ਪਹੁੰਚ ਆਪਣੀ 100 ਕਿਲੋਮੀਟਰ ਤੱਕ।
ਇੱਕੋ ਇੱਕ ਗੱਲ ਵੀਰ ਕਸਰਾਂ ਕੱਢ ਕੇ ਮਾਨਤਨ ਕਰਕੇ ਜੈ ਜੈ।
32 ਉਹ ਮੈਂ ਜਾਈ
ਉਹ ਮੇਰੇ ਵੱਲ ਵੇਖੇ, ਮੈਂ ਉਹਦੇ ਵੱਲ ਵੇਖਾਂ, ਉਹ ਨਾ ਗੱਲ ਹੋਵੇ ਤੇ ਬਸ ਉਹਨੂੰ ਮਾਨਤਾਨ ਕਰ ਦਈਏ।
ਚੱਲ ਕਰ,
32 ਦੇ ਮੈਂ ਕਿਹਾ ਚੱਲ 30 ਦੀ ਦੇ ਦਾਂਗੇ, ਮੈਂ ਕਿਹਾ 35,000 ਆਖੂ, ਚੱਲ ਦੋ ਛੱਡ ਦਾਂਗੇ। ਭਾਈ ਨੇ ਪਹਿਲਾਂ ਹੀ 32 ਕਹਿ ਤਾ,
ਅੱਛਾ,
ਬਿਲਕੁਲ
ਹੁਣ 30 ਦੀ ਦੇ ਦਾਂਗੇ।
ਚੰਗੀ ਗੱਲ, ਭਾਜੀ ਨੇ ਛੋਟ ਕਰਦੇ, ਤੂੰ ਵੀ ਕਰਦੇ।
ਜਾਇਜ਼ ਕੀਤਾ ਜੀ।
ਹੁਣ ਦੋ ਮੈਂ ਛੱਡਤਾ, 30 ਦੀ ਕਹਿ ਦਿੱਤੀ ਜਾ।
ਇਹਦੇ ਨਾਲ ਆਦਾ ਫਰਜ਼ ਪੂਰਾ ਕਰਨਾ ਹੀ ਹੋਵੇ, ਭਾਵੇਂ ਘਾਟਾ ਪਵੇ।
ਅੱਛਾ, ਲਓ ਵੀ 30,000 ਦੀ, 30,000 ਦੀ ਵੈੜ ਮਿਲ ਜੂਗੀ ਅੱਜ, ਠੀਕ ਆ। ਇਹ ਚੌਥੇ ਨੰਬਰ ਤੇ ਦਿਖਾਤੀ ਹੈ, 10 ਕਿਲੋ ਦੁੱਧ ਮੇਰਾ ਭਰਾ ਕੋਈ ਵੀ ਤਸੱਲੀਆਂ ਕਰ ਕਰ ਲੈ ਜੇ ਠੀਕ ਆ।
ਠੰਡੀਆਂ ਬੜੀਆਂ ਆਈ, ਠੰਡੀਆਂ।
ਬਾਕੀ ਚੋ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਈ ਦਿੱਤੀ ਆ। ਵੱਡੀ ਆ ਵੈੜ। ਅੱਗੇ ਨੈਕਸਟ ਚੱਲਦੇ ਆ ਤੇ ਆਪਣੇ ਕੋਲ ਇੱਕ ਬਲੈਕ ਰੰਗ ਦੇ ਵਿੱਚ ਆ,
ਇਹ ਗੱਬਣ ਆ ਗਈ, ਜਰਸੀ ਕ੍ਰਾਸ ਆ, ਤੀਜਾ ਸੂਆ ਵਿੱਚ ਹੀ ਸੂਗੀ।
ਠੀਕ ਆ।
ਗਾਈ ਬਹੁਤ ਜਾਈ ਚੰਗੀ, ਚਲੋ ਹੁਣੇ ਆਈ ਥੋੜੀ ਜਿਹੀ ਲੱਸਾ ਪਾਣੋ ਹੋਰੀ।
ਲਓ ਵੀ ਇੱਕ ਗੱਬਣ ਵੈੜ ਦਿਖਾ ਦਿੰਦੇ ਆ ਭਰਾਵਾਂ ਨੂੰ, ਕ੍ਰਾਸ ਬਰੀਡ ਦੇ ਵਿੱਚ ਆ। ਸੋ ਤਿਆਰੀ ਤੁਸੀਂ ਵੇਖ ਸਕਦੇ ਜੇ ਵੀ ਜਿੰਨੀ ਕੀਤੀ ਆ, ਦਿਨ ਲੈ ਜੂ ਕੱਢ ਜੂ ਕਰਮਾਂ ਵਾਲੀ, 2 ਕੱਢ ਜੇ, 5 ਕੱਢ ਜੇ। ਸੋ ਸਮਾਂ ਕੋਈ 5-4 ਦਿਨਾਂ ਦੇ ਵਿੱਚ ਵਿੱਚ ਸੂ ਪਊਗੀ। ਜਰਸੀ ਕ੍ਰਾਸ ਬਰੀਡ ਦੇ ਵਿੱਚ ਆ। ਬਾਕੀ ਅੰਗ ਪੱਖ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ ਦਿਖਾ ਦਿਆ ਜੇ, ਮੂੰਹ ਮੱਥਾ ਦੇਖ ਲਓ, ਧੀਰਾਪਨ ਚੈੱਕ ਕਰਾ ਦਿਓ, ਥਣ ਲੇਵੇ ਨੂੰ ਗੁੱਲ ਗੱਲ ਬਹੁਤ ਕਾਇਮ ਆ। ਟਿੱਪਣ ਤੁਹਾਨੂੰ ਦਿਖਾ ਦਿੰਦੇ ਨਾਲ ਦੀ ਨਾਲ ਹੀ। ਆਹ ਵੇਖੋ ਜੀ, ਅਜੇ ਚੰਗੀ ਤਰ੍ਹਾਂ ਬੋਲਾ ਨਹੀਂ ਭੰਨਿਆਗਾ, ਬਾਕੀ 2 4 2 4 5 ਦਿਨ ਲੈਂਦੀ ਆ, ਠੀਕ ਆ ਜੀ। ਲਓ ਜੀ, ਇਹ ਚੌਂ ਥਣਾਂ ਦੀ ਟਿੱਪਣ ਤੁਹਾਡੇ ਸਾਹਮਣੇ ਆ, ਠੀਕ ਆ। ਹਾਂ, ਇੱਕੋ ਜਿਹਾ ਬੋਲਾ ਭੰਨ ਗਈ ਵੈਸੇ ਕਰਮ ਵਾਲੀ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਚਲੋ ਬੋਲਾ ਨਹੀਂ ਭੰਨਿਆ, ਭੰਨਿਆ ਬੋਲਾ। ਲੈ ਜੇ 2 ਕੱਢ ਜੇ, 4 ਕੱਢ ਜੇ, 5 ਕੱਢ ਜੇ, ਥੋੜਾ ਜਿਹਾ ਕਿਹੜਾ ਨਾਰਮਲ ਸਾਂਭ ਸੰਭਾਲ ਦੇ ਘਰੋਂ ਪਸ਼ੂ ਨਿਕਲਦੇ ਆ। ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਬਾਕੀ ਕ੍ਰਾਸ ਬਰੀਡ ਦੇ ਵਿੱਚ ਆ। ਬਾਕੀ ਮੇਰਾ ਭਰਾ ਜਾਇਜ਼ ਮੁੱਲ ਨੇ ਬਿਲਕੁਲ, ਪੜਤੇ ਹੌਲੇ ਹੌਲੇ। ਲੈ ਵੀ ਫਿਰ ਸਤਨਾਮ, ਕੀ ਮੁੱਲ ਕੀ ਡਿਮਾਂਡਾਂ ਰਹਿਣਗੀਆਂ?
ਮੁੱਲ ਦਾ ਵੀ ਜ਼ਿਆਦਾ ਨਹੀਂ ਕਰਨਾ, 45,000 ਦੀ ਪਹੁੰਚ ਕਰਦੇ, ਮੁੱਲ ਨਹੀਂ ਕਰ ਰਹੇ ਆਪਾਂ, ਦੇਣ ਵਾਲੇ ਰੇਟ ਕਰਦੇ ਆ, ਨਹੀਂ ਨਹੀਂ।
ਮੈਂ ਕੰਮ ਦੇਣ ਲੈਣ ਵਾਲੀ ਆ 45, ਇੱਕੋ ਇੱਕ ਹੋਰ ਕਰ ਦਈਏ ਛੋਟਾ ਛਾਟਾ ਕਰਕੇ
ਹਾਂਜੀ, 45 ਦੀ ਪਹੁੰਚ ਕਰਦਾ ਜੀ, ਹੋਰ 500
42 ਦੇ ਦਾਂਗੇ, 500 ਅੱਛਾ, 41.5।
42 ਦੀ। ਲਓ ਜੀ, 41.5। ਲਓ ਵੀ 41,500 ਦੀ ਗੱਭਣ ਵੈੜ ਮਿਲ ਜਾਣੀ ਹੈ ਭਰਾਵਾਂ ਨੂੰ। ਤਿਆਰੀ ਤੇ ਆ ਪੂਰੀ ਕਰਮਾਂ ਦੀ, ਠੀਕ ਆ ਜੀ। ਸੂਪ ਹੋਊਗੀ, ਜਾਂਦੇ ਸਫ਼ਰ 'ਚ ਵੀ ਸੂ ਸਕਦੀ, ਥੱਲੇ ਬਣੀ ਬੁਣੀ ਬੜੀ ਆ।
ਬਚਪਨ ਬੜੀ ਵੇਖੋ ਕਿੰਨਾ ਦੇ ਵਾ
ਬੜੀ ਬਣੀ ਚੰਗੀ ਹੈਗੀ ਵੀ ਜੀ ਦੁੱਧ ਵਾਲੀ, ਚਲੋ ਕਿਸੇ ਸਾਂਭੀ ਥੋੜੀ ਜਿਹੀ ਘੱਟ ਆ।
ਆ ਵੇ ਬਿਲਕੁਲ ਬਿਲਕੁਲ।
ਪੰਜ ਹੁਣ ਚੰਗਾ
ਲਓ ਵੀ ਠੀਕ ਆ ਜੀ, ਘਰੇ ਚੋਣੀ ਆ ਕਿਸੇ ਭਰਾ ਨੇ, ਚਲੋ ਇੱਕ ਮਾਹੌਲ ਚਲੋ ਉਹੋ ਜਿਹਾ ਚੱਲਣ ਡਿਆ।
ਹੋ ਯਾਰ ਵਧੀਆ।
ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਨੇ ਵੀ ਚਲੋ ਵਪਾਰ ਕੰਮ ਆ ਤੇ ਕਿਸੇ ਨੇ ਘਰੇ ਲੋੜ ਅਨੁਸਾਰ ਵੀ ਪਸ਼ੂ ਲਿਜਾਣਾ ਤੇ ਜਾਇਜ਼ ਅੱਜ ਤੁਹਾਨੂੰ ਮਿਲ ਜਾਣਗੇ, ਠੀਕ ਆ ਜੀ।
ਹਾਂਜੀ ਹਾਂਜੀ।
ਤੇ 41 41,500 ਦੀ ਆ। ਅੱਗੇ ਜਰਸੀ ਵਿਖਾ ਦਈਏ ਲਾਲ ਰੰਗ ਦੇ ਵਿੱਚ,
ਇਹ ਦੂਜਾ ਸੂਆ ਵਿੱਚ ਸੂਈ ਨੂੰ ਕੋਈ 20 ਕੁ ਦਿਨਾਂ ਦਾ ਬੱਚਾ ਹੋਊ, ਇਹਦੇ ਮਗਰ ਵੱਛੀ ਆ ਜੀ।
ਮਗਰ ਵੱਛੀ ਆ,
ਹਾਂਜੀ, ਦੁੱਧ ਇਹਦੇ ਕੋਲ ਆਇਆ ਟਾਈਮ 12-13 ਕਿਲੋ ਤਿਆਰ ਹੋਊ ਪੱਕਾ।
12-13 ਕਿਲੋ ਦੁੱਧ ਤਿਆਰ ਆ, ਮਗਰ ਵੱਛੀ ਆ,
ਇਹ ਥੋੜਾ ਜਿਹਾ ਮਾਲ ਅੱਜ ਆਏ, ਅੱਜ ਹੀ ਆਏ ਦੋ ਕੁ ਪਸ਼ੂ ਤੇ ਹੁਣ ਮਤਲਬ ਲੇਟ ਹੋ ਕੇ ਆਏ।
ਠੀਕ ਆ ਜੀ।
ਇਹ ਕੀ ਹੋ ਗਿਆ ਜੀ ਭਾਈ?
ਹਾਂ, ਇੱਕ ਇਹਦੇ ਕੋਲ ਮੱਝ ਆਈ ਉਧਰ।
ਕਰੋ ਚੈੱਕ ਜੀ, ਮਗਰ ਵੱਛੀ ਆ, ਨੈਟ 12-13 ਕਿਲੋ ਹਾਜ਼ਰ ਆ।
ਬਹੁਤ ਚੰਗੀ ਬੰਦੀ ਹੈ, ਚਵਾਬ ਸੋਹਣਾ ਬੜਾ ਸੋਹਣਾ ਜੀ। ਪੱਕਾ 13 ਕਿਲੋ ਚਵਾ ਕੇ ਦੇਵਾਂਗੇ ਜੀ।
ਲਓ ਵੀ 13 ਕਿਲੋ ਚਵਾਈ ਵਾਲਾ ਦੁੱਧ ਦੇ ਥੱਲੇ ਲੱਗਾ ਦੋਸਤੋ, ਮਗਰ ਇਹਦੇ ਵੱਛੀ ਆ, ਬੱਚਾ ਤੁਹਾਨੂੰ ਦਿਖਾਵਾਂਗੇ।
ਬੱਚਾ ਦਾ ਕਿੱਥੇ ਬੱਚਾ?
ਉਹ ਪਰਲੇ ਪਾਸੇ ਆ, ਦਿਖਾ ਦਿਓ ਬੱਚਾ ਵੀ ਨਾਲ ਹੀ।
ਆਹ ਦੇਖੋ, ਬਾਕੀ ਥਣ ਬਹੁਤ ਵਧੀਆ, ਪੂਰਾ ਅਰਲੀਆਂ ਵਰਗੇ ਥਣ ਆ, ਵੰਡ ਵਿਰਲ ਤੁਹਾਡੇ ਸਾਹਮਣੇ ਆ।
ਠੀਕ ਹੈ ਭਾਈ ਇਹ।
ਠੰਡੀ ਮਿੱਠੀ ਆ, ਬੂਥੀ ਬਾਥੀ ਬਹੁਤ ਸੋਹਣੀ ਆ, ਛੋਟਾ ਫੇਸ, ਡੂੰਘ ਡੰਗ ਦੋਵਾਂ ਅੱਖਾਂ ਦੇ ਵਿਚਕਾਰ। ਬਾਕੀ ਲੰਬਾ ਥਣ ਆ, 13 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ।
12 ਹੋਊਗਾ ਜੀ, 12।
12 ਕਿਲੋ ਵੀ ਜਿਹੜਾ ਚਵਾ ਹੀ ਦੇਣਾ ਆਪਾਂ ਹਨਾ। ਐ ਨੂੰ ਕਰ ਲਾ ਵੀਰੇ, ਐ ਨੂੰ ਮੋੜਨੀ, ਬੱਚਾ ਵੀ ਦਿਖਾ ਦਾਂਗੇ ਨਾਲ ਹੀ। ਆਹ ਫੇਸ ਵਿਖਾ ਦੇ ਮਾੜਾ ਜਿਹਾ, ਆਹ ਬੂਥੀ ਦੇਖੋ, ਬਿਲਕੁਲ ਦੋ ਅੱਖਾਂ ਦੇ ਵਿੱਚ ਟੋਆ ਪੂਰਾ ਪੈਂਦਾ, ਠੀਕ ਆ ਜੀ। ਵੇਖੋ 1.5 1.5 2-2 ਇੰਚ ਵੈੜ ਚੰਗੀ ਹੈ ਜਰਸੀ ਬਰੀਡ ਦੇ ਵਿੱਚ। ਅਸੀਂ ਇਧਰ ਨੂੰ ਤੋਰਦੇ ਆ ਜੀ ਵੀਰ, ਆਹ ਵਿਖਾ ਦਿਓ ਜੀ। ਲੇਵੇ ਅਡਰ ਦੀ ਬਹੁਤ ਸ਼ਾਨਦਾਰ ਆ ਕਰਮਾਂ ਦੀ, ਠੀਕ ਆ ਜੀ। ਚਲੋ ਅੱਗੇ ਜਿਵੇਂ ਦੀ ਸੇਵਾ ਆ, ਲੇਵੇ ਦੀ ਸਾਫ ਸੁਥਰੀ ਹੈ ਕਰਮਾਂ ਦੀ।
ਇਹ ਨਿੱਗਰ ਲੇਵਾ ਲੱਗਾ ਵਧੀਆ।
ਹੁਣ ਭਾਈ ਚੰਗਾ।
ਹਾਂ ਠੀਕ ਆ, ਐ ਲਿਓ, ਐ ਲੈ ਇੱਥੇ ਡੱਕ ਲਓ ਵੀਰੇ, ਇੱਥੇ ਡੱਕ ਲਓ। ਐ ਨੂੰ ਜਸ਼ਨ ਮਾਰ ਕੇ ਕੈਮਰਾ ਬੱਚਾ ਦਿਖਾ ਦੀ ਭਰਾਵਾਂ ਨੂੰ, ਕਈ ਭਰਾ ਹੁੰਦਾ ਵੀ ਬੱਚਾ ਨਹੀਂ ਵੇਖਿਆ ਮਗਰ। ਮਗਰ ਵੱਛੀ ਦਿਖਾ ਦਿਓ, ਕ੍ਰਾਸ ਬਰੀਡ ਆ, ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਮਗਰ ਵੱਛੀ ਆ। ਠੀਕ ਆ ਜੀ, ਠੀਕ ਆ, ਠੀਕ ਆ, ਤੋਰ ਲਓ, ਲੈ ਚਲੋ, ਲੈ ਵੀ ਠੀਕ ਆ। ਤੇ ਚਵਾਈ ਚਵੂਈ ਦੇ ਵੈਸੇ ਚਲੋ ਆਪਾਂ ਸਤਨਾਮ ਗੱਲ ਹਰੇਕ ਪਸ਼ੂ ਦੀ ਕਰਨੀ ਹੁੰਦੀ ਆ, ਤੇ ਚੋਣ ਵਾਲੇ ਪਾਸੇ ਪਹਿਲਾਂ ਹੀ ਆਪਦੇ ਪੂਰੀਆਂ ਤਸੱਲੀਆਂ ਕੀਤੀਆਂ ਨੇ।
ਚਵਾਈ 100 ਦੇ 100 ਵੀਰ ਜੀ, ਚਵਾਈ ਦਾ ਤੁਹਾਨੂੰ ਲਾਮਾ ਆਊ,
ਭਾਈ ਦੀ ਨਾ ਬੜਾ ਮਾੜੀ ਹੋਊ ਭਾਈ।
ਹਾਂ
ਚਵਾਈ ਦਾ ਕੋਈ ਲਾਮਾ ਆਊ, ਇਹਦਾ ਕੋਈ ਆਖੂਗਾ ਵੀ ਇਸ ਬਿਨਾਂ ਚੋਣ ਤੋਂ ਲਿਆਂਦੀ ਜਾਂ ਲੱਤਾਂ ਮਾਰਦੀ ਆ ਜਾਂ
ਹਾਂ
ਨਾ ਟੋਕੜੀ ਹੋਊਗੀ ਨਾ ਦੁਬਾਰਾ ਹੀ ਆਊ।
ਥਣ ਘੱਟ ਵੱਧ ਆ। ਚੋਣ 100 ਦੇ 100 ਹੀ ਹੋਣਗੇ, ਜਿਹੜੀ ਗੱਲ ਦੱਸਾਂਗੇ ਉਹ ਹੋਊ।
ਠੀਕ ਆ।
ਆਪ ਤੁਹਾਨੂੰ ਪਤਾ ਵੀ ਚੋਣ ਦਾ ਨਾ ਆਪਣਾ ਪਸ਼ੂ ਮਾੜਾ ਦਾ।
ਤੇ ਕੀ ਮੁੱਲ ਸਤਨਾਮ ਦੇ ਦਈਏ ਕਿੰਨੇ ਦੀ?
ਮੁੱਲ ਵੀ ਜਿਹੜਾ 55,000 ਰੁਪਇਆ ਕਰਦੇ, 52,000 ਦੀ ਦੇ ਦਾਂਗੇ।
52,000 ਦੀ।
ਹਾਂਜੀ ਹਾਂਜੀ।
ਠੀਕ ਆ ਜੀ, 52,000 ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ।
ਹਾਂ,
50 ਦੇ ਦਾਂਗੇ ਭਾਈ ਕਰ ਹਜ਼ਾਰ ਕਰ ਹਜ਼ਾਰ ਕਰ
ਹੋਰ ਕਰਦੇ ਫਿਰ ਜੇ ਕਰਨੀ ਲੱਗ ਪਿਆ ਤੇ ਮਾਨਤਾਨ ਹੈ
ਨਹੀਂ ਹੋਣਾ ਮੁੜ ਕੇ ਝੜੀ ਵਾ ਝੜੀ
ਇੱਕ ਘਰ 50 ਹੀ ਦੇ ਦਾਂਗੇ।
ਇੱਕ ਘੱਟ 50 ਦੀ।
ਦੇ ਪੈਸੇ ਉਖਾੜਾ।
ਲਓ ਵੀ ਇੱਕ ਘੱਟ 50 ਦੀ, ਇੱਕ ਘੱਟ 50 ਦੀ ਜਿਹੜੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ। ਬਾਕੀ ਅੱਗੇ ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਅਗਲੀ ਵੈੜ ਆਪਣੇ ਕੋਲ ਜਿਹੜੀ,
ਇਹ ਵੀ ਜਰਸੀ ਆ ਗਈ ਜੀ, ਦੂਜਾ ਸੂਆ, 6 ਦੰਦ ਦੀ ਗੱਭਣ ਆ, ਦਿਨ ਖਾਦੀ ਥੋੜੇ।
ਲਓ ਵੀ ਗੱਭਣ ਵੈੜ ਦਿਖਾ ਦਿੰਦੇ ਆ। ਛਿੱਗੀ ਆ ਮੂੰਹੋਂ ਦੰਦੀ, ਦੂਜਾ ਸੂਆ ਸੂਣਾ ਇਹਨੇ।
ਚੱਲ
ਬਾਕੀ ਕ੍ਰਾਸ ਬਰੀਡ ਦੇ ਵਿੱਚ ਜਰਸੀ ਵਿੱਚ ਜ਼ਿਆਦਾ ਵਧੇਰੇ ਅੰਗ ਪੱਖ ਆ।
ਹਾਂਜੀ,
ਬੂਥੀ ਬਾਥੀ ਬਹੁਤ ਸੋਹਣੀ ਹੈ, ਜਿੱਦਾਂ ਇੱਕ ਬਲੈਕ ਤੇ ਰੈੱਡ ਦੇ ਵਿੱਚ ਆਪਾਂ ਫੇਸ ਵੇਖਦੇ ਆ।
ਇਹ ਮਹੀਨਾ ਵਿੱਚ ਭਾਈ।
ਇਹ ਦਿਨ ਲੈ ਜੂਗੀ, ਨਹੀਂ ਮਹੀਨਾ ਨਹੀਂ, 20-22 ਦਿਨ ਵਿੱਚ ਰਹਿੰਦੇ, ਇੰਨੇ ਖੜੂਗੀ, ਲਾਏ ਪੈ ਗਈ।
ਮਹੀਨਾ ਕੱਚੀ ਆ,
ਚਲੋ ਮਹੀਨਾ ਮੰਨ ਕੇ ਪਰ ਭਰਾ ਮਿਲੇ।
ਮਹੀਨਾ ਮਹੀਨਾ ਹੀ ਮੰਨੇ
ਬਾਕੀ ਆਪਾਂ ਮੁੱਲ ਬਿਲਕੁਲ ਜਾਇਜ਼ ਕਰਦੇ ਆ, ਜੋ ਰੋਕ ਆਪਾਂ ਲਈ ਆ।
ਵੀ ਮਹੀਨੇ ਦੇ ਅੰਦਰ ਅੰਦਰ ਆ ਜੇ ਕਰਮਾਂ ਵਾਲੀ, ਅਗਲੇ ਨੂੰ ਵੀ ਹੋਊਗਾ ਵੀ ਚਲ ਮਹੀਨੇ ਦੇ ਅੰਦਰ ਸੂਸੀ ਆ।
ਆ ਨਹੀਂ ਲਾਏ ਪਈ ਉੱਤੋਂ ਹੀ ਫਿੱਸੀ ਆ, ਦਿਨ ਉਤਰਾ ਲਿਖਤੀ ਹੋਈ 20 ਕੀ ਆ।
ਬਾਕੀ ਫੇਸ ਬਹੁਤ ਸੋਹਣਾ, ਬੂਥੀ ਬਾਥੀ ਛੋਟੀ ਆ,
ਹਾਂਜੀ, ਲਈ ਵੀ ਆਪਣੇ ਵੀਰ ਤੋਂ ਪ੍ਰੇਮ ਵਾਲੇ ਤੋਂ ਲਈ, ਦੁੱਧ 15-16 ਕਿਲੋ ਪਹਿਲੇ ਪਲੂਣ ਨੇ ਭਰਿਆ।
ਠੀਕ ਆ ਜੀ। ਲਓ ਵੀ ਸੈਕਿੰਡ ਸੂਆ, ਦੂਜਾ ਸੂਆ ਸੂਣੀ ਆ, ਲੱਥੀ ਆਉਂਦੀ ਹੈ ਕਰਮਾਂ ਦੀ, ਥੱਲਿਓਂ ਤੁਸੀਂ ਮਾਰੋ ਝਾਤ ਵੀ ਲਾਏ ਬਣਾਏ ਪਈ ਆ। 25 ਦਿਨ ਲੈ ਜੇ, ਮਹੀਨਾ ਲੈ ਜੇ, 25 ਦਿਨਾਂ ਤੋਂ ਪਹਿਲਾਂ ਆ ਜੇ ਕਰਮਾਂ ਵਾਲੀ।
ਹਾਂਜੀ,
ਬਾਕੀ ਇੰਨੇ ਕੁ ਦਿਨ ਆਈਡੀਆ ਮੰਨ ਕੇ ਕੋਈ ਵੀ ਸੱਜਣ ਸੌਦਾ ਕਰੇ।
ਕੱਦ ਵੱਡਾ ਵੈੜ ਦਾ, ਕੋਈ ਕੱਦ ਛੋਟਾ ਮੰਨ ਕੇ ਨਾ ਸੌਦਾ ਕਰਿਓ, ਕੱਦ ਵੱਡਾ ਵੈੜ ਦਾ।
ਹਾਂਜੀ।
ਠੀਕ ਹੈ ਜੀ। ਤੇ ਵੀਰ ਸਤਨਾਮ, ਇਹ ਗੱਭਣ ਨਾਗ ਕਿੰਨੇ ਦਾ ਹੋਊਗਾ ਅੱਜ?
ਗੱਬਣਾ ਅੱਜ ਤੇ ਵੀਰ ਜੀ ਆਪਾਂ ਦੇ ਦਾਂ ਤੋਕੜਾਂ ਦੇ ਰੇਟ ਤੇ ਹੀ। ਵੱਛੀ ਦੇ 55,000 ਵੇਚਦੇ ਨੇ ਵੀਰ, ਪੱਠੇ ਪਾਲੇ ਦਾ ਪਤਾ ਕਰ ਬਾਜ਼ਾਰ ਹੀ ਬਹੁਤ ਚੰਗਾ।
ਹਾਂ ਹਾਂਜੀ,
ਹੁਣ ਆਪਾਂ ਮੁੱਲ ਦਾ ਕਰਦੇ ਆ 40,000 ਰੁਪਇਆ, 38,000 ਦੀ ਦੇ ਦਾਂਗੇ, ਹੋਰ 1000 37 ਦੇ ਦਾਂਗੇ।
37,000 ਦੀ।
ਹਾਂਜੀ ਹਾਂਜੀ, ਪਹੁੰਚ ਕਰ ਦਾਂਗੇ।
ਠੀਕ ਹੈ ਜੀ। ਲਓ ਵੀ ਇਹ 37,000 ਦੀ ਨਹੀਂ ਕਰੀਏ ਮਾਨਤਨ ਫਿਰ।
ਹਾਂ, ਉਹ ਨਹੀਂ ਭਰਾਵਾ,
30 ਦੀ ਦਿਆਂਗੇ ਭਾਈ, 30,000
ਹਾਂ ਦੇ ਦੋ, ਦੇ ਦੋ, 30 ਦੀ ਦੇ ਦੋ।
ਉਹ ਨਹੀਂ 30 ਨਹੀਂ,
ਨਹੀਂ 30 ਦੀ ਦੇ ਦੇਣੀ,
ਹੋਰ ਵੀ ਹੋਰ ਵੀ ਕਰ ਦੋ,
ਉਹ ਨਹੀਂ 30 ਨਹੀਂ,
ਹਜ਼ਾਰ ਹੋਰ ਛੱਡ ਦੇਣਾ
ਹੋਰ ਵੀ ਹੁੰਦਾ
ਉਹ ਲੈ
29 ਦੀ ਦੇਣੀ,
ਵੇਖ ਲਾ।
ਇਹ ਉਹਦਾ ਫੜਾ ਦੇ।
29 ਦੀ ਦੇ ਦੇਣੀ ਆ। ਕੋਈ ਸਾਹ ਨੂੰ ਮਹੀਨਾ ਯਾਦ ਕਰੂਗਾ ਭੈਣ ਭਰਾ।
ਅੱਛਾ, ਲਓ ਵੀ 29,000 ਦੀ ਮੁੰਡਾ ਦਾ ਵੀ ਦੇ ਦੇਣੀ ਆ ਵੀਰ ਸਤਨਾਮ ਦਾ ਵੀ।
ਭਾਈ ਮੈਂ 50,000 ਦੀ ਚੱਲ ਆਪਾਂ 29 ਦੀ
ਹਾਂ ਹਾਂ,
ਤੇ ਕੋਈ ਫਰਕ ਨਹੀਂ ਹੁੰਦਾ, ਮੱਛੀ ਬੜੀ
ਜਿਆਦੀ ਚੰਗੀ ਵੱਛੀ ਚਲੋ ਇਹਨੇ ਆਤਾ, ਪਰ 29,000 ਚ ਸਾਨੂੰ ਕੋਈ ਏਡੀ ਬਚਤ ਵਾਲੀ ਗੱਲ ਨਹੀਂ ਆਉਣੀ।
ਲਓ ਵੀ 29,000 ਦੀ ਆ, ਮਹੀਨਾ ਸਾਂਭ ਲਿਓ, 25 ਦਿਨ ਸਾਂਭਣੀ ਪੈਣੀ ਆ। ਜਾਇਜ਼ ਮੁੱਲ ਦੇ ਵਿੱਚ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਆ ਸਮਝ ਗਏ। ਹਾਂਜੀ, ਮੇਰੇ ਕੋਲ ਆਪਣੇ ਵੀਰ ਪ੍ਰੇਮ ਵਾਲੇ ਤੋਂ ਲਈ ਆ, 15-16 ਕਿਲੋ ਪਹਿਲਾਂ ਹੋ ਗਿਆ ਨੇ।
ਹਾਂ ਠੀਕ ਆ।
ਹਾਂ,
ਲਓ ਵੀ ਫਿਰ ਸਤਨਾਮ, ਅੱਗੇ ਆਪਣੇ ਕੋਲ ਮਾਲੀ ਆ ਗਿਆ ਜੀ।
ਕਟਾ ਆ ਗਿਆ ਇੱਧਰ ਸਾਰੀ ਮਜ਼ਾ ਸਾਰੀ ਤੇ ਕਰ ਫਿਰ ਇੱਧਰ।
ਨਹੀਂ ਨਹੀਂ, ਬਾਹਰ ਕੱਢੋ ਕੱਟੇ ਨੂੰ, ਦਿਖਾ ਦਿਓ ਕੱਟਾ, ਨਾਲ ਹੀ ਵਿਖਾ ਦਿਓ।
ਹਾਂ,
ਲਓ ਵੀ ਕੱਟਾ ਮਾਲੀ ਦਿਖਾ ਦਿੰਦੇ ਤੁਹਾਨੂੰ ਐਂਡ ਦੇ ਵਿੱਚ। ਬਾਕੀ ਮੇਰੇ ਭਰਾਵਾਂ ਨੂੰ ਪਸੰਦ ਆਊਗਾ, ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਤੇ ਕੱਟਾ ਨੀਲੀ ਅੰਗ ਪੱਖ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ। ਆ ਲਿਓ ਜੀ, ਮੱਥੇ ਬੱਲ ਹੈਗਾ, ਅੱਖਾਂ ਦੇ ਵਿੱਚ ਜਵਾਬ ਆ, ਬਿੱਲੀਆਂ ਜਿਹੜੀਆਂ ਅੱਖਾਂ ਵਿੱਚ ਜਵਾਬ ਤੁਹਾਨੂੰ ਨਜ਼ਰ ਆਊਗਾ।
ਆ ਖੁਰ ਖਾਰ ਥੱਲੇ ਵੇਖ ਲੋ, ਨਲਾ ਲਾ ਕੇ ਵੀ ਨਿਸ਼ਾਨ ਹੈਗੇ ਜੀ ਇਹਦੇ।
ਆ ਤੇ ਨਲਾਂ ਨੂਲਾਂ ਦੇ ਵੀ ਮੇਰਾ ਭਰਾ ਵੇਖੋਗੇ ਤੁਸੀਂ, ਬਿਲਕੁਲ ਟੈਸਟੀਕਲਾਂ ਦਾ ਪੂਛ ਹਾਫ ਵਾਈਟ ਆ, ਮਾਰਕਿੰਗ ਚੌਂ ਪੈਰਾਂ ਦੇ ਉੱਤੇ ਆ ਗਈ ਆ, ਖੁਰ ਖੁਰ ਚਾਰੇ ਧੁੱਪੇ ਆ। ਆ ਦੇਖੋ,
ਠੰਡਾ ਧੀਰਾ ਹੈ ਜੇ ਸਿੰਗਲ ਹੱਡੀ ਦਾ ਚੌੜਾ ਚੂੜਾ ਵੇਖ ਲੋ ਕਿੱਡਾ ਮਗਰੋਂ।
ਆ ਪੁੱਠਾ ਪਾਠਾ ਬਹੁਤ ਸੋਹਣਾ ਕੱਟੇ ਦਾ। ਕਿੰਨੇ ਕੁ ਉਮਰ ਸਾਲ ਤੋਂ ਹੋਊਗੀ?
ਹਾਂਜੀ ਹਾਂਜੀ, ਇਹ 8-9 ਮਹੀਨੇ ਵੀ ਬੜੀ ਚੰਗੀ ਮੈਂ ਬੂਰੀ ਮੈਂ ਆਈ, ਚਲੋ ਮੈਂ ਆਪਣਾ ਮਤਲਬ ਵੀਰ ਹੋਣੀ ਲੈ ਕੇ ਦੇ ਕੇ ਆ।
ਅੰਦਰ ਬਾਹਰ ਹੀ ਸਾਲ ਦੇ ਫਿਰ। ਹਾਂ ਵੀ ਸਾਲ ਦੇ ਅੰਦਰ ਬਾਹਰ 8-9 ਕੇ ਮਹੀਨੇ ਦਾ।
ਆਹੋ, ਤੇ ਬੜੀ ਜ਼ਿਆਦਾ ਚੰਗੀ ਹੈ। ਆਹੋ
ਲਓ ਵੀ ਕੱਟਾ 8-9 ਕੇ ਮਹੀਨੇ ਦੀ ਉਮਰ ਆ ਕੱਟੇ ਦੀ। ਆਹ ਦੇਖੋ, ਲੈ ਵੀ ਇਹ ਕੱਟਾ ਸੀਗਾ ਦੋਸਤੋ, ਵੈੜਾਂ ਦੇ ਨਾਲ ਹੀ ਤੁਹਾਨੂੰ ਦਿਖਾ ਦਿੱਤਾ।
ਹਾਂਜੀ,
ਇਹ ਵੀਰ ਸਤਨਾਮ ਚਲੋ 8-9 ਕੇ ਮਹੀਨੇ ਦਾ ਕੱਟਾ, ਕਿਸੇ ਨੇ ਕੱਲ ਨੂੰ ਚਲੋ 5-6 ਮਹੀਨੇ ਸਾਂਭ ਕੇ ਭਾਵੇਂ ਰੇਹੜੀ ਲਾ ਲੇ, ਭਾਵੇਂ ਮੱਝਾਂ ਦੇ ਵਿੱਚ ਰੱਖ ਲੈ।
ਆ ਰੇੜੀ ਵੀ ਲੱਗਣਾ ਆ ਕੇ 2-4 ਦਿਨ ਢਿੱਡ ਦੇ ਵਿਚਾਰੇ ਭਰ ਗਿਆ ਤੇ ਇਹਨੇ ਪੱਠੇ 2-4 ਬਣਾ ਲਈ ਹੋਣੇ ਨਾਲ ਹੀ।
ਹਾਂ
ਆ ਜਿਹੜੇ ਖਿੱਚੀ ਫਿਰਦੇ ਤੁਹਾਨੂੰ
ਕੀ ਮੁੱਲ?
22,000 ਵੱਢ ਲਈ।
ਪਹਿਲਾਂ ਮੁੱਲ ਖਿੱਚ ਗਏ ਆਪਾਂ, ਪਹਿਲਾਂ ਮੁੱਲ ਖਿੱਚ ਗਏ।
ਹੁਣ ਮੋੜ ਲਿਆ ਆਪਾਂ ਕਿੱਥੇ ਕਿੱਥੇ ਨਹੀਂ ਹੋਏ।
ਆਹੋ 22,000 ਦਾ।
22,000 ਦਾ ਦੇ ਦਈਏ। ਹਾਂਜੀ,
ਹਾਂ ਨਹੀਂ ਕਰਕੇ ਕਾਫੀ ਮਾਨਤਨ ਦਈਏ, ਦਿਓ ਵੀ ਚੰਗਾ ਅੰਦਰ ਦਈਏ।
ਦੱਸੋ ਇਹ ਦੱਸੋ
ਮੈਂ ਤਾਂ ਦੇ ਦਈਏ ਯਾਰ ਕਿਸੇ ਦਾ ਡੰਗਾ ਸਾਰ ਕੇ।
10 10
ਨਾ ਸਾਨੂੰ ਵੇਖ ਲੱਗੇ ਨਾ ਵੇ ਭੈਣ ਭਰਾ ਨੂੰ ਲੱਗੇ,
10 ਜਿੰਨੇ ਦਾ ਕੰਮ
ਹਾਂ
ਜਿੰਨੇ ਦਾ ਆਖੋਗੇ ਉਨੇ ਦਾ ਦੇ ਦਾਂਗੇ।
ਹਾਂ
ਹਾਂ, ਤੁਹਾਨੂੰ ਪਤਾ ਵਜਨ 'ਚ ਵੀ ਘਟਾ 20,000 ਮੇਰਾ ਹੋਊਗਾ ਮੇਰੇ ਹਿਸਾਬ ਨਾਲ।
ਹਾਂ,
ਚਲੋ ਆਪਾਂ ਉਹ ਗੱਲ ਨਹੀਂ ਜਾਣਦੇ, ਦੇ ਦਾਂਗੇ 15,000 ਦਾ, 15 ਦਾ ਦੇ ਦਾਂਗੇ, ਆਹ ਵੀ ਕਰ ਦਾਂਗੇ 15,000 ਦੀ।
15-15 ਵੀ ਕਰ ਦਈਏ ਮਾਨਤਨ ਹੈ। ਲਓ ਜੀ 15,000 15 ਚ ਪਹੁੰਚ ਵੀ ਹੋ ਜੂਗੀ।
14 ਦੇ ਦੇ
ਚਲੋ ਜੀ 14 ਜੀ। ਸਤਨਾਮ ਭਾਜੀ ਪਹੁੰਚ ਹੈਗੀ ਨਾ ਸਾਰੇ ਪਸ਼ੂਆਂ ਦੀ?
ਆ ਪਹੁੰਚ ਪੱਕੀ, ਪਹੁੰਚ ਪੱਕੀ।
ਲਓ ਵੀ ਪਹੁੰਚ ਹੈਗੀ ਹੈ 100 ਕਿਲੋਮੀਟਰ ਤੱਕ। ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਇਧਰ ਤੁਹਾਨੂੰ ਵਹਿੜਾਂ ਦਿਖਾਤੀਆਂ ਨੇ, ਇੱਕ ਮਾਲੀ ਦਿਖਾਤਾ ਕੱਟਾ ਐਂਡ ਦੇ ਵਿੱਚ। ਤੇ ਵਹਿੜਾਂ ਦਾ ਦੋਸਤੋ ਵੇਰਵਾ ਸੀ। ਪੰਜ ਜਿਹੜੀਆਂ ਮੱਝਾਂ ਦਿਖਾਉਣੀਆਂ ਮੇਰੇ ਭਰਾਵਾਂ ਨੂੰ, ਜਿੰਨਾ ਚ ਸੂਈਆਂ ਵੀ ਆ, ਤੋਕੜ ਗੱਭਣ ਵੀ ਆ, ਕੋਈ ਢੁਕੀਆਂ ਗਾਂ, ਹੈਗੀਆਂ, ਪ੍ਰੋਪਰ ਡਿਟੇਲ ਆਪਾਂ ਕਰਦੇ ਹਾਂ ਸਾਂਝੀ। ਵੀਰ ਸਤਨਾਮ, ਇੱਕ ਜਿਹੜੇ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਬਾਕੀ ਮੇਰੇ ਵੀਰ ਕਰੋ ਕਾਲ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ, ਇਸ ਕਿੱਲੇ ਤੇ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।